ਦੇ ਅਸੀਂ ਪਟਰੋਲ ਪਾ ਕੇ ਡੀਜ਼ਲ ਦੇ ਵਿੱਚ ਦੇਖਣ ਦੇ ਆ ਵੀ ਪਟਰੋਲ ਪਾ ਕੇ ਇਹਦੇ 'ਚ ਕੀ ਨਤੀਜਾ ਹੋਊਗਾ ਇਹਦਾ, ਇਹ ਕੀ ਇਫੈਕਟ ਕਰਦਾ। ਸਾਡਾ ਬੰਦਾ ਲੱਗਾ ਰਾਮ ਲਾਲ ਨਾਲ ਤੇ ਇਹ ਵੀ ਬੜਾ ਸ਼ੌਂਕ ਰੱਖਦਾ ਹੈਂ। ਆਹ ਵੇਖੋ, ਆਹ ਗੇਅਰ ਪਾਇਆ, ਪਹਿਲਾ ਗੇਅਰ ਪਾਇਆ ਰਾਮ ਲਾਲ। ਥੋੜਾ ਰੇਸ ਘੱਟ ਕਰ, ਆਹ ਰੇਸ ਘੱਟ ਕਰ। ਟਰੈਕਟਰ ਦੇ ਵਿੱਚ ਜਾਣਕਾਰੀ ਇੱਕ ਹੋਰ ਦੇ ਦਈਏ ਤੁਹਾਨੂੰ, ਇੱਕ ਟਾਇਰ ਹਮੇਸ਼ਾ।
ਅੱਜ ਦੀ ਜਿਹੜੀ ਵੀਡੀਓ ਦੋਸਤੋ ਇੱਕ ਤੁਹਾਡੇ ਵਾਸਤੇ ਲੈ ਕੇ ਆਏ ਆ, ਐਕਸਪੈਰੀਮੈਂਟ ਕਹਿ ਸਕਦੇ ਆ, ਪੁੱਠੇ ਪੰਗੇ ਕਹਿ ਸਕਦੇ ਹੋ, ਵੀ ਇਹਦੇ ਬੁਰੇ ਪ੍ਰਭਾਵ ਦੇਖਣੇ ਆਪਾਂ ਇੰਜਣਾਂ ਦੇ ਵਿੱਚ ਜਿਹੜੇ ਪੈਟਰੋਲ ਪਾ ਕੇ ਚਲਾਉਂਦੇ ਆ। ਅੱਜ ਟਰੈਕਟਰ ਅਸੀਂ ਖੋਲ੍ਹਣ ਦੇ ਸੀ ਤਾਂ ਮੈਂ ਕਿਹਾ ਦੋ ਮਿੰਟ ਲੱਗਦੇ ਆਪਾਂ ਲੋਕਾਂ ਨੂੰ ਸੇਧ ਵੀ ਹੋ ਜਾਊਗੀ ਤੇ ਅਵੇਅਰਨੈਸ ਵੀ ਹੋਊਗੀ ਵੀ ਇਹ ਜੇ ਆਪਾਂ ਇਹਦੇ ਨਾਲ ਕੋਈ ਛੇੜਖਾਨੀ ਕਰਦੇ ਆ ਤੇ ਕੀ ਨਤੀਜਾ ਨਿਕਲਦਾ। ਇਹ ਇੰਜਣ ਅਸੀਂ ਕਬਾੜ ਕਰਨਾ ਵਾ, ਖੋਲ੍ਹਣਾ ਵਾ, ਤੇ ਅਸੀਂ ਤਾਂ ਤਾਂ ਪੰਗਾ ਲੈਣ ਲੱਗੇ ਹਾਂ। ਤੁਸੀਂ ਕੋਈ ਵੀ ਬੰਦਾ ਆਪਦੀ ਮਸ਼ੀਨਰੀ ਨਾਲ ਇਹੋ ਜਿਹਾ ਕੋਈ ਕੰਮ ਨਾ ਕਰਿਓ ਜਿਹਦੇ ਨਾਲ ਤੁਹਾਡਾ ਕੋਈ ਨੁਕਸਾਨ ਹੋਵੇ। ਅਸੀਂ ਇਹ ਟਰੈਕਟਰ ਖੋਲ੍ਹਣਾ ਵਾ, ਕਬਾੜ ਕਰਨਾ ਵਾ, ਵਾਰ-ਵਾਰ ਕਹਿ ਰਹੇ ਹਾਂ ਤਾਂ ਅਸੀਂ ਇਹ ਖੋਲ੍ਹਣ ਦੇ। ਅਸੀਂ ਪੈਟਰੋਲ ਪਾ ਕੇ ਡੀਜ਼ਲ ਦੇ ਵਿੱਚ ਦੇਖਣ ਦੇ ਆ ਵੀ ਪੈਟਰੋਲ ਪਾ ਕੇ ਇਹਦੇ 'ਚ ਕੀ ਨਤੀਜਾ ਹੋਊਗਾ ਇਹਦਾ, ਇਹ ਕੀ ਇਫੈਕਟ ਕਰਦਾ। ਸਾਡਾ ਬੰਦਾ ਲੱਗਾ ਰਾਮ ਲਾਲ ਨਾਲ ਤੇ ਇਹ ਵੀ ਬੜਾ ਸ਼ੌਂਕ ਰੱਖਦਾ ਇਹ ਵੀ ਇਹੋ ਜਿਹੇ ਕੰਮ ਵੀ ਇਹ ਜਿਹੜੇ ਲੋਕ ਪੈਟਰੋਲ ਪਾ ਕੇ ਚਲਾਉਂਦੇ ਨਾ ਡੀਜ਼ਲ ਦੇ ਵਿੱਚ, ਆਹ ਸਕੂਟਰੀ ਚੋਂ ਕੱਢ ਕੇ ਤੇਲ ਉਹ ਕੁੱਪੀ ਲਾ ਲਈ ਜੀਟਰ ਵਾਲੀ, ਜੀਟਰ ਵਾਲੀ ਡੀਜ਼ਲ ਇਹਦੇ 'ਚ ਮੋਲ ਜਿਹੜੀ ਹੁੰਦੀ ਨਾ ਆਪਣੀ ਮਾਸਟਰ ਇਹਦੇ ਸਿਲੰਡਰਾਂ ਨੂੰ ਲੱਗੀ ਹੋਈ, ਉਹਦੇ 'ਚ ਹੀ ਤੇਲ ਆ ਪੈਟਰੋਲ ਪਾ ਲਿਆ ਸਕੂਟਰੀ ਚੋਂ ਕੱਢ ਕੇ। ਇਹ ਵੇਖੀਏ ਵੀ ਕੀ ਫਰਕ ਪੈਂਦਾ। ਰੇਸ ਦੇ ਮਾੜੀ ਜਿਹੀ ਰੇਸ, ਧੂੰਆਂ ਧਾਂ ਬਦਲਦਾ। ਇਹਦੇ 'ਚ ਦੇਖਾਂਗੇ ਹੁਣ ਇੰਜਣ 'ਚ ਖੰਡ ਪਾ ਕੇ ਵੀ ਕਿੰਨਾ ਚਿਰ ਚੱਲਦਾ ਇਹ। ਪੈਟਰੋਲ ਪਾਇਆ ਇਹਦੇ 'ਚ, ਗੇਅਰ ਲਾਈ, ਗੇਅਰ ਲਾ, ਭੱਜਣਾ ਇੱਥੇ ਆ, ਰਿਮ ਤਾਂ ਖੋਲੇ ਹੋਏ ਆ। ਆ ਕਲੱਚ ਦੱਬ ਕੇ, ਕਲੱਚ ਵਾਲੀ ਰਾਡ ਤਾਂ ਨਹੀਂ ਕੱਢੀ, ਬੈਟਰੀ ਪਰਾਂ ਕਰ। ਪੁੱਠੇ ਪੰਗੇ ਲੈਣ ਦਿਆਂ ਕਹਿਣਾ। ਅੱਜ ਪੈਟਰੋਲ ਪਾਇਆ ਸੀਗਾ ਇਹਦੇ ਵਿੱਚ ਤੇ ਪੈਟਰੋਲ ਨਾਲ ਇੰਜਣ ਤੇ ਕੀ ਇਫੈਕਟ ਪੈਂਦਾ, ਜਾਂ ਜਿਹੜੇ ਆ ਖੰਡ ਪਾ ਦਿੰਦੇ ਆ ਵੀ ਬਾਅਦ ਚੋਂ ਇੰਜਣ ਕਿਸ ਤਰ੍ਹਾਂ ਸੀਜ ਹੁੰਦਾ, ਕੀ ਅਸਰ ਹੁੰਦਾ ਇਹਦਾ। ਤੁਸੀਂ ਬਿਲਕੁਲ ਵੀ ਇਹ ਕੰਮ ਨਾ ਕਰਿਓ। ਹੈਂ, ਆਹ ਵੇਖੋ, ਆਹ ਗੇਅਰ ਪਾਇਆ, ਪਹਿਲਾ ਗੇਅਰ ਪਾਇਆ ਰਾਮ ਲਾਲ। ਥੋੜਾ ਰੇਸ ਘੱਟ ਕਰ, ਆਹ ਰੇਸ ਘੱਟ ਕਰ। ਟਰੈਕਟਰ ਦੇ ਵਿੱਚ ਜਾਣਕਾਰੀ ਇੱਕ ਹੋਰ ਦੇ ਦਈਏ ਤੁਹਾਨੂੰ, ਇੱਕ ਟਾਇਰ ਹਮੇਸ਼ਾ ਫ੍ਰੀ ਹੁੰਦਾ, ਇੱਕ ਟਾਇਰ ਹੀ ਜ਼ੋਰ ਲਾਉਂਦਾ ਹੁੰਦਾ। ਜਦੋਂ ਆਪਾਂ ਡਿਫੈਂਸਰ ਦੱਬਾਂਗੇ ਤਾਂ ਦੋਨੇ ਟਾਇਰਾਂ ਨੇ ਜ਼ੋਰ ਲਾਉਣਾ। ਸੱਜਾ ਟਾਇਰ ਆਹ ਦੇਖੋ, ਉਧਰ ਉਧਰਲਾ ਰੋਕ ਰੁਕਦਾ ਦੇਖ, ਆ ਐਕਸਪੈਰੀਮੈਂਟ ਤੁਹਾਨੂੰ ਕਰਕੇ ਦਿਖਾਉਣ ਦੇ ਆ। ਇਹਦੀ ਇਹਦੀ ਪੀਟੀਓ ਵੀ ਗੇਅਰਾਂ ਵਿੱਚ ਹੁੰਦੀ ਸੀ। ਚੱਲ ਰਿਹਾ, ਰੁਕ ਗਿਆ? ਰੁਕਦਾ ਤਾਂ ਨਹੀਂਗਾ। ਇਹਦਾ ਖੱਬਾ ਟਾਇਰ ਚੱਲਣ ਦਿਆ, ਦੇਖੋ ਸੱਜਾ ਰੁਕਿਆ ਹੋਇਆ। ਉਹ ਸੱਜਾ ਟਾਇਰ ਫ੍ਰੀ ਹੁੰਦਾ ਜਦੋਂ ਟਰੈਕਟਰ ਮੋੜਨਾ ਹੁੰਦਾ, ਤੇ ਉਹ ਸੱਜਾ ਟਾਇਰ ਉੱਪਰਲਾ ਟਾਇਰ ਘੁੰਮਦਾ ਹੁੰਦਾ ਵੀ ਟਰੈਕਟਰ ਪਲਟਨ ਪੁਲਟਨ ਤੋਂ ਮੋੜ ਤੇ ਜਦੋਂ ਆਪਾਂ ਮੋੜਨਾ, ਇੱਕ ਟਾਇਰ ਆ ਫ੍ਰੀ ਹੁੰਦਾ ਹੁੰਦਾ ਇਹਦਾ, ਜਿਹੜਾ ਕਰਾਊਨ ਪੀਨੀਅਨ ਨਾਲ ਸਟਾਰ ਬਾਡੀ ਇਹਨੂੰ ਫ੍ਰੀ ਕਰਦੀ ਆ। ਤੇ ਇਹਦੀ ਪੀਟੀਓ ਦੇਖੀ ਚੱਲਦੀ ਆ, ਲਿਫਟ ਦੇਖੀ, ਲਿਫਟ ਕੱਢੇ ਤੇ ਤੇਲ ਕੰਮ ਕਰਦੀ ਆ। ਹੁਣ ਤੇਲ ਕੱਢਤਾ, ਨਹੀਂ ਤੇ ਇਹਦੀ ਲਿਫਟ ਵੀ ਚੱਕ ਕੇ ਦਿਖਾਉਂਦੇ ਆ। ਹੁਣ ਪੈਟਰੋਲ ਤੇ ਚੱਲਣ ਦੇ ਆ ਇੰਜਣ ਸਾਰਾ, ਨਿੱਧਰਾ ਪੈਟਰੋਲ ਤੇ ਨਹੀਂ ਪਾਇਆ, ਕਰਿਆ ਤਾਂ ਅੱਧਾ ਅੱਧੋ ਅੱਧੋ ਅੱਧਾ ਇਹਨੂੰ। ਇਹ ਬਸ ਉਹ ਕੁੱਪੀ ਜੀ ਭਰੀ ਸੀ ਇੱਕ ਡੀਜ਼ਲ ਦੇ ਨਾਲ, ਆ ਪੈਟਰੋਲ ਦੇ ਨਾਲ ਸੋਰੀ। ਫਿਲਟਰਾਂ 'ਚ ਦੇਖੋ ਬਲੋ ਦਿਖਾਉਣ ਲੱਗ ਗਿਆ। ਪਹਿਲਾਂ ਬਲੋ ਘੱਟ ਸੀਗੀ, ਹੁਣ ਬਲੋ ਵੱਧ ਗਈ। ਆ ਦੇਖੋ ਪੈਟਰੋਲ ਨੇ ਜਾ ਕੇ ਉੱਤੇ ਪਿਸਟਨ ਧੋ ਤੇ, ਪਿਸਟਨ ਧੋਣ ਦੇ ਨਾਲ ਆ ਦੇਖੋ ਬਲੋ ਮਾਰਨ ਲੱਗ ਗਿਆ ਟਰੈਕਟਰ। ਜਿਹੜੇ ਆਪਾਂ ਮੇਲਿਆਂ ਮੂਲਿਆਂ ਤੇ ਲਿਜਾਂਦੇ ਆ ਟਰੈਕਟਰ ਵੀ ਮਾੜਾ ਜਿਹਾ ਪੈਟਰੋਲ ਪਾ ਲਿਆ ਪਿਕਅਪ ਵੱਧ ਜੂਗੀ, ਆਹ ਇੰਜਣ ਦਾ ਨੁਕਸਾਨ ਹੋ ਜਾਂਦਾ। ਪਿਸਟਨ ਧੁੱਪ ਗਏ ਉੱਪਰੋਂ, ਪਿਸਟਨ ਧੁੱਪਣ ਦੇ ਨਾਲ ਆ ਦੇਖੋ ਬਲੋ। ਹੁਣ ਕੈਮਰੇ 'ਚ ਪਤਾ ਨਹੀਂ ਦਿਖਦੀ ਕਿ ਨਹੀਂ ਦਿਖਦੀ। ਆ ਦੇਖੋ ਆਹ ਕਿੰਨੀ ਬਲੋ ਵੱਧ ਗਈ ਹੈ। ਕਿਉਂ ਉਹ ਜਿਹੜਾ ਮੋਲੈਲ ਆ, ਧੰਧਿਆਈ ਆ, ਉਹਦੀ ਖਤਮ ਕਰਤੀ ਪੈਟਰੋਲ ਨੇ। ਤੇ ਆ ਦੇਖੋ ਐ ਰਾਮ ਲਾਲ, ਪਹਿਲਾਂ ਬਲੋ ਨਹੀਂ ਸੀ ਨਾ ਹੈਗੀ, ਆ ਬਲੋ ਨਹੀਂ ਸੀ ਹੈਗੀ ਪਹਿਲਾਂ।
ਨਾ ਪਹਿਲਾਂ ਨਹੀਂ।
ਹੁਣ ਦੇਖੋ, ਦੇਖੀ ਹੈਗਾ ਤੇਲ, ਚੱਕ ਕੇ ਦੇ ਕੁੱਪੀ, ਤੇਲ ਹੈਗਾ ਕਿ ਖਤਮ ਹੋ ਗਿਆ? ਦੇਖ ਹਾਂ, ਤਾਂ ਚੱਕ ਦੇ ਮਾੜੀ ਜੀ, ਤਾਂ ਚੱਕ ਦੇ, ਜਾਣ ਦੇ ਪੈਟਰੋਲ ਹੋਰ ਆ।
ਹਾਂ।
ਮੈਂ ਹੀ ਬੰਨੀ ਆ ਰੱਸੀ। ਇਹ ਸਾਡਾ ਇੰਜਣ ਸੀਗਾ ਖੋਲਣ ਵਾਲਾ, ਅਸੀਂ ਤਾਂ ਇਹ ਐਕਸਪੈਰੀਮੈਂਟ ਕਰਿਆ। ਕੋਈ ਬੰਦਾ ਵੀ ਇਹ ਸਾਡੀ ਵੀਡੀਓ ਦੇਖ ਕੇ ਕੋਈ ਆਪਦਾ ਨੁਕਸਾਨ ਨਾ ਕਰ ਲਿਓ। ਇਹ ਅਸੀਂ ਤਾਂ ਸਿਰਫ ਇੱਕ ਚੀਜ਼ ਕਬਾੜ ਕਰਨੀ ਸੀ ਵੀ ਲੋਕਾਂ ਨੂੰ ਇਹਦਾ ਪਤਾ ਲੱਗ ਜੇ ਵੀ ਇਹ ਤੁਸੀਂ ਪੰਗੇ ਨਾ ਕਰਿਆ ਕਰੋ, ਜਿਹੜਾ ਤੁਹਾਡਾ ਪੰਪ ਦਾ ਵੀ ਨੁਕਸਾਨ ਹੋਣਾ ਵਾ ਤੇ ਉੱਪਰ ਆ ਬਲੋ ਵੀ ਟਰੈਕਟਰ ਦਿਖਾਊਗਾ। ਜਿਹੜੇ ਮੁੰਡੇ ਮਾਂਡੇ ਅੱਜ ਕੱਲ੍ਹ ਕਹਿ ਦਿੰਦੇ ਆ ਰੋਡ ਤੇ ਆਪਾਂ ਭਜਾਉਣਾ ਟਰੈਕਟਰ, ਮਾੜਾ ਮੋਟਾ ਪਾ ਦੇ ਪੈਟਰੋਲ ਇਹਦੇ 'ਚ ਪਿਕਅਪ ਵੱਧ ਜੂਗੀ। ਆਹ ਦੇਖੋ ਪਹਿਲਾਂ ਬਲੋ ਨਹੀਂ ਸੀ ਹੈਗੀ, ਹਾਂ, ਤੇ ਕਿੰਨੀ ਬਲੋ ਵੱਧ ਗਈ।
ਆ ਆ ਦੇਖੋ।
ਹੁਣ ਇਹਦੇ 'ਚ ਜੇ ਦੇਖਦੇ ਆ, ਜੇ ਟਾਈਮ ਲੱਗਾ ਤਾਂ ਹੋਰ ਵੀ ਇਹਦੇ 'ਚ ਖੰਡ ਖੁੰਡ ਪਾ ਕੇ ਵੀ ਵੇਖਦੇ ਆ ਵੀ ਖੰਡ ਪਾਉਣ ਨਾਲ ਕੀ ਨੁਕਸਾਨ ਹੁੰਦਾ, ਜਿਹੜਾ ਲੋਕ ਖੰਡ ਪਾ ਦਿੰਦੇ ਵਿੱਚ ਜਦੋਂ ਇੰਜਣ ਥੱਲਿਓਂ ਸੀਜ਼ ਹੁੰਦਾ, ਉਹ ਖੋਲ ਕੇ ਵੇਖਾਂਗੇ ਵੀ ਕੀ ਨੁਕਸਾਨ ਹੁੰਦਾ। ਆਹ ਟਾਇਰ ਇੱਕ ਘੁੰਮਣ ਦਾ, ਘੁੰਮਣ ਦਾ ਟਾਇਰ ਇੱਕ ਚੱਕਾ ਘੁੰਮਦਾ ਨਾ, ਉਹ ਦੇਖ ਇੱਕ ਚੱਕਾ ਘੁੰਮਦਾ ਇੱਕ ਖੜਾ।
ਹਾਂ, ਚੱਕਾ ਘੁੰਮਣਾ।
ਤੇ ਇਹਦਾ ਮਤਲਬ ਇਹ ਆ ਵੀ ਇਹ ਹਮੇਸ਼ਾ ਟਰੈਕਟਰ ਦਾ ਇੱਕ ਟਾਇਰ ਕੰਪਨੀਆਂ ਨੇ। ਬੈਕ ਦੇਖ, ਹੁਣ ਬੈਕ ਚੱਲਿਆ, ਆਹ ਦੇਖ
ਆ ਘੁੰਮਦਾ।
ਬੈਕ ਹੋ ਗਿਆ। ਤੇ ਹਾਂ, ਚੱਕੇ ਨੇ ਇੱਕ ਨਹੀਂ ਜ਼ੋਰ ਲਾਉਣਾ, ਆਹ ਚੱਕਾ ਇੱਕੋ ਹੀ ਜ਼ੋਰ ਲਾਉਂਦਾ ਹੁੰਦਾ, ਨਾ ਕਿ ਦੋਨੇ। ਦੋਨੇ ਤਾਂ ਲਾਉਣਗੇ ਜਦੋਂ ਆਪਾਂ ਡਿਫੈਂਸਰ ਪੈਡਲ ਇਹਦੇ ਤੇ ਡਿਫੈਂਸਰ ਕੱਢ ਹੀ ਦਿੰਦੇ ਲੋਕ ਜੀਟਰਾਂ ਦੇ, ਤਾਂ ਇੱਥੇ ਲੱਗਾ ਹੁੰਦੀ ਕਿੱਲੀ, ਉਹ ਕੱਢ ਦਿੰਦੇ ਆ ਲੋਕ, ਦੁਬਾਰਾ ਕੋਈ ਪਾਉਂਦਾ ਨਹੀਂ, ਨਾਲੇ ਅੱਜ ਦੇ ਦੌਰ ਵਿੱਚ ਮਿਲਦਾ ਵੀ ਨਹੀਂ। ਕਰਦੇ ਬੰਦ, ਹੁਣ ਆਪਾਂ ਇਹਦੇ ਖੰਡ ਪਾਉਂਦੇ ਆ। ਕਿੰਨਾ ਸਾਫ ਸੁਥਰਾ ਟਰੈਕਟਰ ਤੁਸੀਂ ਦੇਖੋ ਜਿਹੜਾ ਖੁੱਲਣ ਦੇ ਆ। ਅੱਜ ਦਾ ਜਿਹੜਾ ਦੌਰ ਆ, ਪੁਰਾਣੇ ਟਰੈਕਟਰ ਆਪਾਂ ਪਤਾ ਨਹੀਂ ਹੁਣ ਕਿਉਂ ਦੇਈ ਜਾਂਦੇ ਆ, ਕੰਮ ਦਿੰਦੇ ਟਰੈਕਟਰ, ਜਿਹੜੀ ਮਸ਼ੀਨਰੀ ਕੰਡਮ ਹੋਈ ਜਾਂਦੀ ਹੈ। ਇਹ ਨਹੀਂ ਵੀ ਇਹਨਾਂ ਟਰੈਕਟਰਾਂ 'ਚ ਕੋਈ ਨੁਕਸ ਆ, ਬਸ ਦੇਖਾ ਦੇਖੀ ਜਿਹੜੀ ਚੱਲਣ ਡਈ ਆ। ਕੀ ਦੱਸੀਏ ਵੀ ਹੁਣ ਆਹ ਚੰਗਾ ਭਲਾ ਟਰੈਕਟਰ ਤੁਸੀਂ ਦੱਸੋ, ਇਹ ਚਾਰ ਗੇਅਰਾਂ 'ਚ ਟਰੈਕਟਰ ਆਏ ਸੀ ਜਿਹੜੇ ਐਚ ਐਮ ਟੀ ਦੇ ਆ ਪੈਂਤੀ ਗਿਆਰਾਂ। ਪਹਿਲਾਂ ਆਉਂਦਾ ਸੀ ਪੰਜ ਗੇਅਰਾਂ 'ਚ, ਬਾਅਦ 'ਚ ਜਿਹੜੇ ਪੰਤਾਲੀ ਗੇਅਰਾਂ ਵਾਲੇ ਹਿੱਸੇ ਕਰਤੇ ਸੀਗੇ, ਹਿੱਸਾ ਕੰਪਨੀ ਨੇ ਹੈਵੀ ਕਰਤਾ ਬਾਅਦ 'ਚੋਂ। ਪਹਿਲਾਂ ਇਹਦੇ ਪੀਟੀਓ ਸ਼ਾਫਟ ਲੰਮੀ ਆਉਂਦੀ ਸੀ, ਜਿਹੜੇ ਆਪਣਾ ਚੱਲਦੇ ਸੀ ਹੜੰਬਿਆਂ ਦੇ ਟਰੈਕਟਰ, ਉਹ ਪੀਟੀਓ ਸ਼ਾਫਟ ਤੋੜੀ ਰੱਖਦਾ ਸੀ। ਬਾਅਦ 'ਚੋਂ ਫਿਰ ਇਹਨਾਂ ਕੰਪਨੀਆਂ ਨੇ ਦੋ ਸ਼ਾਫਟਾਂ ਪੈਂਦੀਆਂ ਇਹਦੇ ਵਿੱਚ, ਧੁਰ ਤੱਕ ਲੰਮੀ ਨਹੀਂ ਪੈਂਦੀ, ਨਾਲੇ ਗੇਅਰ ਚਾਰ ਕਰਤੇ, ਗੇਅਰ ਹੈਵੀ ਸੀ ਇਹਦਾ। ਸਾਰਾ ਪਿਛਲਾ ਹਿੱਸਾ ਇਹਦਾ ਪੰਤਾਲੀ ਗਿਆਰਾਂ ਵਾਲਾ ਸੀ, ਸਿਰਫ ਇੱਕ ਇੰਜਣ ਪੈਂਤੀ ਗਿਆਰਾਂ ਦਾ ਸੀ। ਇਹਨੂੰ ਐਚ ਡੀ ਮਾਡਲ ਵੀ ਕਿਹਾ ਗਿਆ ਐਚ ਐਮ ਟੀ ਵਾਲਿਆਂ ਦਾ। ਇੰਨਾ ਵਧੀਆ ਟਰੈਕਟਰ ਚਲਾਈ ਦੇ ਵਿੱਚ ਆ, ਕਿਸੇ ਨੇ ਮਾੜਾ ਮੋਟੇ ਕੰਮ ਨੂੰ ਇੱਕ ਸਹਾਇਕ ਟਰੈਕਟਰ ਵਜੋਂ ਬਹੁਤ ਵਧੀਆ ਟਰੈਕਟਰ। ਇਹ ਟਰੈਕਟਰ ਅੱਜ ਇਹ ਸਮਝ ਲਓ ਵੀ ਮੰਦੇ ਦੀ ਭੇਟ ਚੜ੍ਹੀ ਜਾਂਦੇ ਆ ਗਾਂਹ ਗਾਂਹ, ਜਿਵੇਂ ਤਕਨੀਕ ਬਦਲੀ ਜਾਂਦੀ ਹੈ ਜਾਂ ਆਪਾਂ ਚਲਾਉਣਾ ਪਸੰਦ ਨਹੀਂ ਕਰਦੇ ਪੁਰਾਣੇ ਟਰੈਕਟਰਾਂ ਨੂੰ। ਇਹ ਕੀ ਵਜ੍ਹਾ ਦੱਸਿਓ ਜ਼ਿਮੀਂਦਾਰਾਂ ਨੂੰ ਵੇਚਣ ਦੀ, ਕਮੈਂਟ ਕਰਕੇ ਜ਼ਰੂਰ ਮੇਰੇ ਦੋਸਤੋ। ਅੱਜ ਇੱਕ ਐਕਸਪੈਰੀਮੈਂਟ ਹੋਰ ਕਰਨ ਦੇ ਆ ਇਹਦੇ ਨਾਲ ਵੀ ਇੰਜਣ ਨਾਲ ਛੇੜਛਾੜ ਕਰਨ ਨਾਲ ਕੀ ਹੁੰਦਾ, ਆਪਾਂ ਉਹ ਦੇਖਦੇ ਹਾਂ ਵੀ ਆਮ ਦੇਖੀਦਾ ਵੀ ਲੋਕ ਸਾੜੇ ਵਜੋਂ ਮਾੜੀ ਨੀਤ ਵਾਲੇ ਬੰਦੇ ਕਈ ਮਸ਼ੀਨਰੀ ਦਾ ਨੁਕਸਾਨ ਕਰਦੇ। ਉਹ ਆਪਾਂ ਦੇਖਦੇ ਹਾਂ ਅੱਜ, ਕਿਉਂ ਅਸੀਂ ਇੰਜਣ ਇਹ ਕਬਾੜ ਹੀ ਕਰਨਾ ਵਾ, ਤਾਂ ਚਲੋ ਆਪਾਂ ਦੇਖੀਏ ਵੀ ਇਹਦਾ ਕੀ ਬੁਰਾ ਅਸਰ ਹੁੰਦਾ ਇਹਦੇ 'ਤੇ, ਆਪਾਂ ਜੇ ਇਹਦੇ ਨਾਲ ਕੋਈ ਛੇੜਖਾਨੀ ਕਰਦੇ ਹਾਂ।